ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਆਪਣਾ ਅਸਤੀਫਾ ਵਾਪਸ ਲੈਣ ਦਾ ਫੈਸਲਾ ਲੈ ਲਿਆ। ਹਰਜਿੰਦਰ ਸਿੰਘ ਧਾਮੀ ਹੁਣ ਮੁੜ ਤੋਂ SGPC ਦੇ ਪ੍ਰਧਾਨ ਦਾ ਅਹੁਦਾ ਸਾਂਭਣਗੇ। ਸੁਖਬੀਰ ਸਿੰਘ ਬਾਦਲ ਨਾਲ ਮੁਲਾਕਾਤ ਕਰਨ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਨੇ ਇਹ ਫੈਸਲਾ ਲਿਆ। ਦੱਸ ਦਈਏ ਕਿ ਬੀਤੇ ਦਿਨੀ SGPC ਦੀ ਅੰਤਰਿਮ ਕਮੇਟੀ ਨੇ ਇਹ ਫੈਸਲਾ ਲਿਆ ਸੀ ਕਿ ਉਹ ਅਸਤੀਫਾ ਨਾ ਮਨਜ਼ੂਰ ਕਰਦੇ ਨੇ। ਉਸ ਤੋਂ ਬਾਅਦ SGPC ਦੀ ਅੰਤਰਿਮ ਕਮੇਟੀ ਦੇ ਮੈਂਬਰਾਂ ਨੇ ਧਾਮੀ ਨਾਲ ਮੁਲਾਕਾਤ ਕੀਤੀ ਸੀ, ਧਾਮੀ ਨੂੰ ਅਪੀਲ ਕੀਤੀ ਸੀ ਕਿ ਉਹ ਅਸਤੀਫਾ ਵਾਪਸ ਲੈਣ, ਜਿਸ ਤੇ ਧਾਮੀ ਨੇ ਇਹ ਕਿਹਾ ਸੀ ਕਿ ਉਹਨਾਂ ਨੂੰ 2 ਦਿਨ ਦਾ ਸਮਾਂ ਦਿੱਤਾ ਜਾਵੇ ਤਾਂ ਉਹ ਵਿਚਾਰ ਕਰਨਗੇ ਆਪਣੇ ਅਸਤੀਫੇ ਨੂੰ ਵਾਪਸ ਲੈਣ ਦੇ ਫੈਸਲੇ ਤੇ। ਤੇ ਅੱਜ ਦੁਪਹਿਰ 1 ਵਜੇ ਹੁਸ਼ਿਆਰਪੁਰ ਰਿਹਾਇਸ਼ ਤੇ ਧਾਮੀ ਦੀ ਸੁਖਬੀਰ ਸਿੰਘ ਬਾਦਲ ਪਹੁੰਚੇ, ਉਹਨਾਂ ਨੇ ਗੱਲਬਾਤ ਕੀਤੀ। ਇਸ ਸਮੇਂ ਬਲਵਿੰਦਰ ਸਿੰਘ ਭੂੰਦੜ ਵੀ ਉੱਥੇ ਮੌਜੂਦ ਰਹੇ, ਜਿਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਨੇ ਆਪਣਾ ਅਸਤੀਫਾ ਵਾਪਸ ਲੈਣ ਦਾ ਫੈਸਲਾ ਲੈ ਲਿਆ। ਪਰ ਕਿਸ ਦਿਨ ਤੋਂ ਉਹ ਮੁੜ ਤੋਂ SGPC ਦੇ ਪ੍ਰਧਾਨ ਦਾ ਅਹੁਦਾ ਸਾਂਭਣਗੇ, ਅਜੇ ਸਪਸ਼ਟ ਨਹੀਂ ਕੀਤਾ। ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ 2 ਦਿਨ ਅਜੇ ਉਹ ਵਿਚਾਰ ਕਰਨਗੇ, 2 ਦਿਨ ਹਜੇ ਨਹੀਂ ਉਹ ਸਾਂਭਣਗੇ, 2 ਦਿਨ ਤੋਂ ਬਾਅਦ ਦੇਖਿਆ ਜਾਵੇਗਾ ਕਿ ਕਿਸ ਦਿਨ ਉਹਨਾਂ ਮੁੜ ਤੋਂ SGPC ਦੇ ਪ੍ਰਧਾਨ ਦਾ ਅਹੁਦਾ ਉਹ ਸਾਂਭਦੇ ਨੇ। ਦੱਸ ਦਈਏ ਕਿ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ ਤੇ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਵੀ ਲਗਾਤਾਰ ਚੱਲ ਰਹੀਆਂ ਸਨ। ਪਹਿਲਾਂ Akalidal ਦਾ ਇੱਕ ਵਫਦ ਵੀ ਉਹਨਾਂ ਨੂੰ ਮਿਲਣ ਪਹੁੰਚਿਆ, ਫਿਰ SGPC ਦੀ ਅੰਤਰਿਮ ਕਮੇਟੀ ਦਾ ਇੱਕ ਵਫਦ ਵੀ ਉੱਥੇ ਪਹੁੰਚਿਆ, ਪਰ ਫਿਰ ਵੀ ਧਾਮੀ ਨਹੀਂ ਮੰਨੇ ਤੇ ਕੱਲ ਫਿਰ ਤੋਂ ਮੀਟਿੰਗ ਹੋਈ SGPC ਦੀ ਅੰਤਰਿਮ ਕਮੇਟੀ ਦੀ ਤੇ ਉਸ ਦੇ ਵਿੱਚ ਨਾਮਨਜ਼ੂਰ ਕਰ ਲਿਆ ਗਿਆ ਉਹਨਾਂ ਦਾ ਅਸਤੀਫਾ। ਤੇ ਫਿਰ SGPC ਦੀ ਅੰਤਰਿਮ ਕਮੇਟੀ ਦੇ ਮੈਂਬਰ ਉਹਨਾਂ ਨੂੰ ਮਿਲਣ ਪਹੁੰਚੇ ਤੇ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਸੀ। ਇਸ ਦੇ ਵਿਚਾਲੇ ਅੱਜ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ Akalidal ਦੇ ਸਾਬਕਾ ਪ੍ਰਧਾਨ, ਵੀ ਉਹਨਾਂ ਨੂੰ ਮਿਲਣ ਪਹੁੰਚੇ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈਣ ਦਾ ਫੈਸਲਾ ਲੈ ਲਿਆ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਨੇ ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ। ਤੇ ਉਧਰ ਹੀ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਗੱਲਬਾਤ ਕਰਨ ਦੇ ਨਾਲ ਜੋ ਵੀ ਉਹਨਾਂ ਦੇ ਗਿਲੇ ਸ਼ਿਕਵੇ ਸੀ ਉਹ ਸਾਰੇ ਦੂਰ ਹੋ ਗਏ ਨੇ, ਇਸ ਕਰਕੇ ਉਹ ਫੈਸਲਾ ਲੈਂਦੇ ਨੇ ਕਿ ਹੁਣ ਉਹ ਆਪਣਾ ਅਸਤੀਫਾ ਜਿਹੜਾ ਉਹ ਵਾਪਸ ਲੈਣਗੇ।
ਧਾਮੀ ਸਾਹਿਬ ਆਪਣਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਵੱਖ-ਵੱਖ
ਉਹ ਤਾਂ ਲੈਣ ਦਾ ਮੈਨੂੰ ਸਾਹ ਨਹੀਂ ਆਉਂਦਾ ਪਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਿੰਘ ਸਾਹਿਬਾਨ ਤੇ ਸ਼੍ਰੋਮਣੀ Akalidal ਵੱਲੋਂ ਬਾਰ-ਬਾਰ ਮੇਰੇ ਤੇ ਇਸ ਗੱਲ ਦਾ ਕਿਹਾ ਜਾ ਰਿਹਾ ਸੀ ਕਿ ਤੂੰ ਅਸਤੀਫਾ ਵਾਪਸ ਲੈ। ਉਹਦੇ ਬਾਰੇ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਾ ਸੀ। ਕੱਲ੍ਹ ਐਗਜ਼ੈਕਟਿਵ ਕਮੇਟੀ ਨੇ ਉਹ ਜਿਹੜਾ ਮਤਾ ਸੀ ਉਹਦੇ ਅਨੁਸਾਰ ਇਹ ਅਸਤੀਫਾ ਮੇਰਾ ਨਾਮਨਜ਼ੂਰ ਕਰ ਦਿੱਤਾ ਤੇ ਅੱਜ ਸਾਰੀ ਲੀਡਰਸ਼ਿਪ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਸੇਖੋਂ ਸਾਹਿਬ, ਸਰਦਾਰ ਜਨਮੇਜਾ ਸਿੰਘ ਜੀ ਤੇ ਬਹੁਤ ਸਾਰੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਪਹੁੰਚੇ ਆ। ਸੋ ਇਹਨਾਂ ਦੀ ਹੁਕਮ ਆ ਸਿੱਖ ਪੰਥ ਦਾ ਸਿਰ ਮੱਥੇ ਤੇ, ਮੈਂ 1 ਤੋਂ 4 ਦਿਨ ਦੇ ਵਿੱਚ ਜਾ ਕੇ ਆਪਣੀ ਉਹ ਜਿਹੜੀ ਸੇਵਾ ਆ ਦੁਬਾਰਾ ਤੋਂ ਸੰਭਾਲ।
ਧਾਮੀ ਸਾਹਿਬ ਦਾ ਪਰਿਵਾਰ, ਉਹਨਾਂ ਦਾ ਪਿਛੋਕੜ, ਉਹਨਾਂ ਦੀ ਸੇਵਾ ਮੈਨੂੰ ਲੱਗਦਾ ਬਹੁਤ ਘੱਟ ਲੋਕ ਹੈ ਜਿਨ੍ਹਾਂ ਦਾ ਇਹੋ ਜਿਹਾ ਹਿਸਟੋਰਿਕ ਹੋਏ ਇਤਿਹਾਸ ਹੋਏ।
ਬਸ ਇੱਥੇ ਠੀਕ ਹੈ।
ਸਾਨੂੰ ਬੜੀ ਖੁਸ਼ੀ ਹੈ ਕਿ ਜਦੋਂ ਅੱਜ ਦੇ ਦੌਰ ਵਿੱਚ ਜਦੋਂ ਬੜੇ ਹਮਲੇ ਆਪਣੇ ਤੇ ਹੋ ਰਹੇ ਹੈ, ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਧੱਕੇ ਦਾ ਹਾਲਾਤ ਬਣੇ ਪਏ ਹੈ, ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ ਕੌਮ ਨੂੰ। ਦੇਖੋ, ਆਪਣੀ ਤਾਕਤ, ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਹੈ, ਤਖਤ ਸਾਹਿਬਾਨ ਤੇ ਆਪਣੀ ਸ਼ਕਤੀ ਮਿਲਦੀ ਹੈ। ਤੁਸੀਂ ਦੇਖਿਆ ਹੈ ਕਿ ਜਿਵੇਂ ਤਖਤ ਹਜ਼ੂਰ ਸਾਹਿਬ ਤੋਂ ਲੈ ਕੇ, ਤਖਤ ਪਟਨਾ ਸਾਹਿਬ ਤੋਂ ਲੈ ਕੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ, ਉਹਦੇ ਬਾਅਦ SGPC ਨੂੰ ਤੋੜ ਕੇ ਹਰਿਆਣਾ 'ਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਦੁਸ਼ਮਣ ਪਹੁੰਚੇ ਪਏ ਹੈ। ਤੇ ਇਸ ਸਮੇਂ 'ਚ ਆਪਣੀ ਸਾਰੀ ਸਮੁੱਚੀ ਕੌਮ ਨੂੰ ਇਕੱਠੇ ਹੋ ਕੇ ਆਪਣੀ ਏਕਤਾ, ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਣੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ, ਤਾਂ ਹੀ ਆਪਾਂ ਜਿੱਤ ਸਕਾਂਗੇ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਣ ਰੱਖਿਆ ਧਾਮੀ ਸਾਹਿਬ ਨੇ। ਪਾਰਟੀ ਦੇ ਵਫਾਦਾਰ ਸਿਪਾਹੀ ਹੈ, ਪੂਰੀ ਜ਼ਿੰਦਗੀ ਇਹਨਾਂ ਨੇ ਪਾਰਟੀ ਦੀ ਸੇਵਾ ਵਾਸਤੇ ਲਾਈ ਹੈ ਤੇ ਇਹਨਾਂ ਦੇ ਸਮੇਂ 'ਚ SGPC ਨੇ ਬਹੁਤ ਵਧੀਆ ਕਾਰਜਕਾਰੀ ਰਹੀ ਹੈ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਕਰਦਾ ਧਾਮੀ ਸਾਹਿਬ ਨਾਲ, ਜਿਹਨੇ ਸਾਰੀ ਸਮੁੱਚੀ ਸੰਗਤ ਦੀ ਭਾਵਨਾ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਵਾਪਸ ਲੈ ਲਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲੈ ਲਓ ਸਾਰੇ
ਕਿੰਨੇ ਇੱਕ ਦੋ ਦਿਨ ਚ ਕਿੰਨੇ ਕਿਹਾ ਤੁਸੀਂ?
1, 2, 4 ਦਿਨ।
ਇੱਕ ਦੋ ਚਾਰ ਮਤਲਬ ਇਹ ਲਿਖ ਸਕਦੇ ਹਾਂ ਵੀ ਅਸਤੀਫਾ ਵਾਪਸ ਲੈ ਲਿਆ ਹੈ।
ਅਸਤੀਫਾ ਵਾਪਸ ਨਹੀਂ ਲਿਆ, ਅਸਤੀਫਾ ਮੈਂ ਵਾਪਸ ਨਹੀਂ ਲਿਆ।
ਹਾਂ,
ਇਹਨੇ ਮਤਾ ਪ੍ਰਵਾਨ ਕੀਤਾ ਤੇ ਮਤੇ ਨੂੰ ਮੈਂ ਪ੍ਰਵਾਨਗੀ ਜਿਹੜੀ ਉਹਨੇ ਦਿੱਤੀ ਆ ਉਹ ਤੇ ਨਹੀਂ, ਇੱਕ ਨਹੀਂ ਹੋਈ।
ਕੋਈ ਗੱਲ ਹੋ ਗਈ? ਪਰ ਤੁਸੀਂ ਸੇਵਾਵਾਂ ਤਾਂ ਸਾਂਭ ਲੋਗੇ ਨਾ?
ਸੇਵਾਵਾਂ ਹੁਣ ਮੈਂ ਜਿਹੜਾ ਮੇਰਾ ਮਤਾ ਰੱਦ ਹੀ ਨਹੀਂ ਕੀਤਾ, ਮਤੇ ਰਾਹੀਂ ਉਹਦੇ ਰਾਹੀਂ ਆਪਣੀ ਹੁਣ ਸੇਵਾਵਾਂ ਨਿਭਾਊਂਗਾ। ਮੈਂ ਵਾਪਸ ਦਾ ਲੈਣ ਦਾ ਪਹਿਲਾਂ ਵੀ ਕਹਿ ਤਾ ਤੇ ਅੱਜ ਮੈਂ ਕਹਿੰਦਾ ਮੈਂ ਵਾਪਸ ਨਹੀਂ ਲਿਆ।
ਮਤਲਬ ਸੇਵਾ ਸੰਭਾਲ ਲੋਗੇ।
ਉਹਨਾਂ ਨੇ ਸ਼੍ਰੋਮਣੀ ਕਮੇਟੀ ਨੇ ਮਤਾ ਰੱਦ ਕੀਤਾ ਅਸਤੀਫਾ ਮੇਰਾ ਤੇ ਇਸ ਕਰਕੇ ਮੈਂ ਸੰਭਾਲਿਆ।
ਅਸਤੀਫਾ ਰੱਦ ਕੀਤਾ ਜੀ, ਇਸ ਕਰਕੇ ਫਿਰ
ਤੇ ਜੇ ਬਾਦਲ ਸਾਹਿਬ ਦੇ ਆਉਣ ਤੇ ਇਹਨਾਂ ਨੂੰ ਪਹਿਲਾਂ ਹੀ ਸੱਦ ਲੈਣਾ ਸੀ, ਜੇ ਇਹਨਾਂ ਦੇ ਆਉਣ ਤੇ।
ਨਹੀਂ, ਚਲੋ ਕੋਈ ਨਾ, ਕੋਈ ਗੱਲਾਂ ਕਰਨ ਵਾਲੀਆਂ ਹੁੰਦੀਆਂ ਜਿਹੜੀਆਂ ਕਰਨੀਆਂ ਪੈਂਦੀਆਂ,
ਉਹ ਇਹ ਕੋਈ ਇਹੋ ਮਸਲਾ ਨਹੀਂ ਹੁੰਦਾ ਜੀ, ਕਈ ਹੋਰ ਵੀ ਹੁੰਦੇ।
ਠੀਕ ਹੈ, ਚਲੋ।
ਉਹ ਕਰਨੀਆਂ ਵੀ ਜ਼ਰੂਰੀ ਸੀ।
ਕਿਹੜੀਆਂ ਕਿਹੜੀਆਂ ਗੱਲਾਂ ਧਾਮੀ ਸਾਹਿਬ?
ਕੁਝ ਸ਼ਰਤਾਂ ਵੀ ਹੋਈਆਂ?
ਮੈਂ ਜੋ ਕਹਿਣਾ ਸੀ ਕਹਿ ਤਾ, ਕੋਈ ਨਹੀਂ, ਆਉਂਦੇ ਦਿਨਾਂ 'ਚ ਪਤਾ ਲੱਗ ਜੂਗਾ।